ਕੁਲਵੰਤ, ਕੁਲਵੰਤ।
ਹਾਂਜੀ ਭੈਣ ਜੀ।
ਆ ਮੈਂ ਭਾਂਡੇ ਧੋ ਲਏ ਆ, ਨਾਲੇ ਝਾੜੂ ਫੇਰਤਾ ਮੈਂ, ਤੂੰ ਪੋਚਾ ਲਾ ਲਾ ਉੱਠ ਕੇ ਮੇਰੀ ਭੈਣ, ਚੱਲ।
ਮੇਰੇ ਤੋਂ ਨਹੀਂ ਪੋਚਾ ਲੱਗਦਾ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਮੇਰੇ ਤੋਂ ਨਹੀਂ ਕੰਮ ਕੁਮ ਹੁੰਦਾ ਹੈਗਾ।
ਲੈ ਤਾਂ ਮੇਰੀ ਭੈਣ, ਏਦਾਂ ਥੋੜੀ ਹੁੰਦੇ, ਘਰ ਚੱਲਦੇ ਆ, ਕੰਮ ਤਾਂ ਕਰਨੇ ਹੀ ਪੈਂਦੇ ਆ, ਰਲ ਮਿਲ ਕੇ ਆਪਾਂ ਕਰ ਲੈਣਾ ਆ। ਕੋਈ ਨੀ।
ਮੇਰੇ ਤੋਂ ਨਹੀਂ ਕੰਮ ਹੁੰਦਾ, ਆਪੇ ਕਰ ਲਓ।
ਨਹੀਂ ਆ ਤੂੰ ਸਵੇਰ ਦੀ ਫੋਨ ਚਲਾਈ ਜਾਂਦੀ ਆ ਬੈਠੀ, ਸਾਰਾ ਕੰਮ ਮੈਂ ਕਰਕੇ ਆਈ ਆ, ਗੋਹਾ ਚੱਕ ਕੇ ਉਧਰ ਪਸ਼ੂਆਂ ਦਾ ਵੀ ਕਰਕੇ ਆਈ ਆ।
ਤੇ ਤਾਂ ਕੀ ਹੋਇਆ? ਤਾਂ ਕੀ ਹੋਇਆ? ਮੈਂ ਨਹੀਂ ਕੰਮ ਕੁਮ ਕਰਨਾ ਹੈਗਾ। ਨਹੀਂ ਕਰ ਹੁੰਦਾ ਤਾਂ ਫਿਰ ਆਪਣੀ ਆਪਣੀਆਂ ਬਣਾ ਲਓ, ਖਾ ਲਓ।
ਲੈ ਬਣਾ ਲਓ ਖਲਾ, ਇੱਥੇ ਕੀ ਆ ਜਿਹੜਾ ਆਪਾਂ ਬਣਾ ਲਓ ਖਾ ਲਓ, ਆਪਣੀ ਆਪਣੀਆਂ ਕਰਨੀ ਆ। ਛੋਟਾ ਜਿਹਾ ਤਾਂ ਆਪਣਾ ਘਰ, ਆਪਾਂ ਰਲ ਮਿਲ ਕੇ ਕਰ ਲਿਆ ਕਰਨਾ ਆ ਕੰਮ।
ਮੇਰੇ ਤੋਂ ਨਹੀਂ ਕੰਮ ਕਰ ਹੁੰਦਾ ਹੈਗਾ।
ਲੈ ਤਾਂ, ਮੈਂ ਤਾਂ ਸਵੇਰ ਦੀ ਲੱਗੀ ਹੋਵਾਂ, ਕੀ ਕਹਿੰਦੀ ਆ, ਮੇਰੇ ਤੋਂ ਹੁੰਦਾ ਨੀ ਹੈਗਾ ਕੰਮ।
ਲੈ, ਜਿਸ ਦਿਨ ਵਿਆਹਣਾ ਸੀਗਾ ਉਸ ਦਿਨ ਕਹਿੰਦੇ ਸੀ ਮੈਂ ਤੇਰੀ ਵੱਡੀ ਭੈਣ, ਮੈਂ ਕੰਮ ਆਪੇ ਹੀ ਕਰ ਲਿਆ ਕਰੂੰਗੀ। ਮੇਰੇ ਤਾਂ ਦੱਸਿਆ ਸੀਗਾ ਵੀ ਕੰਮ ਕਾਰ ਮੈਂ ਨਹੀਂ ਕਰਦੀ ਹੈਗੀ। ਲੈ ਹੋਰ ਹੁਣ ਛੇ ਮਹੀਨੇ ਨਹੀਂ ਟੱਪ ਹੋਏ ਹੈਗੇ, ਕੰਮ ਨਹੀਂ ਕਰ ਹੁੰਦਾ। ਆ ਲੈਂਦੇ ਅੱਜ ਉਹਨੂੰ ਵੀ, ਉਹਦੇ ਨਾਲ ਵੀ ਗੱਲ ਕਰਦੀ ਆ ਮੈਂ। ਜਦੋਂ ਦੇਖੋ ਆਹ ਕਰ ਲਾ ਕੁਲਵੰਤ, ਆਹ ਕਰ ਲਾ ਕੁਲਵੰਤ, ਆਹ ਕਰ ਲਾ। ਮਾੜਾ ਜਿਹਾ ਮੈਂ ਫੋਨ ਦੇਖਦੀ ਆ, ਨਾਲੇ ਹੀ ਸ਼ੁਰੂ ਕਰ ਦਿੰਦੇ ਆ, ਫੋਨ ਚੱਕ ਲਿਆ, ਫੇਰ ਫੋਨ ਚੱਕ ਲਿਆ। ਮੇਰੇ ਫੋਨ ਦੀ ਖਰੇ ਕੀ ਇਹਨਾਂ ਨੂੰ ਪ੍ਰੋਬਲਮ ਆ। ਨਹੀਂ ਕਰਨਾ ਮੈਂ ਕੰਮ।
ਝਾੜੂ ਫੇਰਨ ਨੂੰ ਮੈਂ ਕਿਹਾ, ਛੱਤੀ ਗੱਲਾਂ ਮੈਨੂੰ ਮੂਹਰੇ ਸੁਣਾਤੀਆਂ। ਮੈਂ ਚਾਰ ਕੰਮ ਕਰ ਲਏ, ਇੱਕ ਕੰਮ ਤੂੰ ਕਰ ਲਾ। ਕੰਮ ਕਰਨ ਦੀ ਬਾਤ ਨੂੰ ਹੈ ਨੀ ਕਿਤੇ, ਬੋਲਣ ਨੂੰ ਦੇਖ ਲਾ ਕਿੰਨੀ ਤੇਜ਼ ਆ। ਕੰਮ ਨੀ ਕਰਦੇ ਰਹਿਣਾ। ਠੀਕ ਆ, ਆ ਲਾਂਦੇ ਉਹਨੂੰ, ਕੋਈ ਨੀ ਆ ਲਾਂਦੇ ਉਹਨੂੰ, ਫਿਰ ਮੈਂ ਵੀ ਦੱਸਦੀ ਉਹਨੂੰ ਆਏ ਤੋਂ ਨੂੰ। ਕੰਮ ਨੂੰ ਬਹੁਤ ਜਵਾਬ ਦੇ ਦਿੰਦੀ ਆ ਪੱਟ ਦੇ।
ਹਾਂ, ਕੀ ਗੱਲ ਹੋ ਗਈ? ਲੱਗੀ ਹੋ ਬੁੜ ਬੁੜ ਕਰਨ, ਕੀ ਗੱਲ ਆ?
ਗੱਲ ਕੀ ਹੋਣੀ ਆ, ਕੁਲਵੰਤ ਨੂੰ ਮੈਂ ਕੰਮ ਨੂੰ ਕਿਹਾ ਸੀ, ਮੈਂ ਕਿਹਾ ਮੈਂ ਝਾੜੂ ਫੇਰਤਾ, ਭਾਂਡੇ ਮੈਂ ਧੋ ਲਏ, ਗੋਹਾ ਮੈਂ ਚੱਕ ਲਿਆ, ਸਾਰੇ ਕੰਮ ਕਰ ਲਏ। ਮੈਂ ਕਿਹਾ ਚੱਲ ਤੂੰ ਭੈਣੇ ਮਾੜਾ ਜਿਹਾ ਪੋਚਾ ਲਾ ਲਾ ਉੱਪਰ ਹਨਾ, ਮੈਂ ਝਾੜੂ ਫੇਰ ਲਿਆ ਆ। ਤੇ ਲੈ ਬੋਲਣ ਲੱਗ ਗਈ, ਕਹਿੰਦੀ ਮੇਰੇ ਤੋਂ ਨੀ ਕੰਮ ਹੁੰਦਾ ਹੈਗਾ, ਮੇਰੇ ਤਾਂ ਘਰੇ ਨੌਕਰ ਰੱਖੇ ਹੋਏ ਸੀਗੇ ਮੇਰੇ ਮਾਂ ਪਿਓ ਨੇ।
ਠੀਕ ਆ।
ਮੈਂ ਕਿਹਾ ਉੱਥੇ ਨੌਕਰ ਰੱਖੇ ਸੀ, ਹੁਣ ਇੱਥੇ ਥੋੜ੍ਹੀ ਨੌਕਰ ਆਪਾਂ ਰੱਖੇ ਹੋ, ਇੱਥੇ ਤਾਂ ਹੁਣ ਆਪਾਂ ਰਲ ਮਿਲ ਕੇ ਹੀ ਕੰਮ ਕਰਨਾ ਹੈ। ਬੋਲਣ ਲੱਗ ਗਈ।
ਚੱਲ ਮੇਰੀ ਗੱਲ ਸੁਣ ਲਾ, ਬੋਲਣਾ ਨਹੀਂ ਹੈਗਾ। ਉਹ ਸ਼ਹਿਰ 'ਚ ਰਹਿੰਦੇ ਆਏ ਆ, ਠੀਕ ਆ?
ਨਹੀਂ ਮੈਂ ਤਾਂ ਉਹਨੂੰ ਕਹਿੰਦੀ ਨਹੀਂ, ਮੈਂ ਆਪੇ ਹੀ ਸਾਰਾ ਕੰਮ ਕਰ ਲੈਂਦੀ ਆ, ਮੈਨੂੰ ਵੀ ਪਤਾ ਹੀ ਆ।
ਹਾਂ, ਕੋਈ ਗੱਲ ਨਹੀਂ, ਔਖੇ ਸੌਖੇ ਕਰ ਲਾ, ਲੜਨਾ ਨਹੀਂ ਹੈਗਾ ਉਹਨੂੰ, ਵੱਧ ਘੱਟ ਨਹੀਂ ਬੋਲਣਾ ਹੈਗਾ।
ਮੈਂ ਤਾਂ ਉਹਨੂੰ ਕਹਿੰਦੀ ਨਹੀਂ, ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਕਹਿੰਦੀ ਨਹੀਂ ਹੈਗੀ ਕੰਮ।
ਆਲੇ ਦੁਆਲੇ ਨੇ ਕਹਿਣਾ ਹੁਣ ਸ਼ਹਿਰੋਂ ਰਹਿੰਦੇ ਆਏ ਤਾਂ ਇੱਥੇ ਆ ਗਿਆ ਤਾਂ ਖਰੇ ਆਏ ਇਹਨਾਂ ਦੇ ਕਰਕੇ ਲੱਗ ਪਈ ਆ ਬੋਲਣ।
ਨਾ ਨਾ, ਇੱਦਾਂ ਦੀ ਤਾਂ ਨਹੀਂ ਕੋਈ ਗੱਲ ਹੈਗੀ।
ਹਾਂ, ਬਿਲਕੁਲ ਨਹੀਂ ਕੋਈ ਵੀ ਕਲੇਸ਼ ਕਰਨਾ, ਆਪੇ ਹੀ ਲੱਗ ਪਊਗੀ ਕੰਮ ਕਰਨ, ਕੋਈ ਗੱਲ ਨਹੀਂ।
ਮੈਂ ਤਾਂ ਅੱਗੇ ਨਹੀਂ ਉਹਨੂੰ ਕੋਈ ਕੰਮ ਨੂੰ ਕਹਿੰਦੀ ਹੈਗੀ।
ਹਾਂ, ਨਾ ਨਾ, ਕੋਈ ਨਹੀਂ, ਕੋਈ ਨਹੀਂ।
ਹਾਂ, ਮੈਂ ਕਿਹਾ ਚੱਲ ਚਲ ਠੀਕ ਆ, ਮੈਂ ਬਣਾਉਂਦੀ ਹਾਂ ਚਾਹ।
ਚੱਲ ਚਾਹ ਤਾਂ ਬਣਾ ਘੁੱਟ ਫੇਰ ਪੀਏ। ਹਾਂ।
ਦੱਸ, ਕੰਮ ਤਾਂ ਕੀ ਮਾੜਾ ਮੋਟਾ ਵੱਧ ਘੱਟ ਇਹਨਾਂ ਨੂੰ ਕਰਨਾ ਪੈ ਜਾਂਦਾ, ਕਲੇਸ਼ ਲੱਗ ਪੈਂਦੀਆਂ ਕਰਨ। ਉਹ ਨਹੀਂ ਕਰਦੀ, ਮੈਂ ਕਰਦੀ ਆ। ਤੇ ਤੂੰ ਕਿਹੜਾ ਕਿਤੇ ਵੱਧ ਚੱਲੀ ਆ ਜੇ ਤੂੰ ਕਰ ਲਿਆ ਤਾਂ। ਬਸ ਵੀ ਭਰਾਵਾਂ ਦੀ ਬਣੀ ਰਹਿਣ ਦਿਓ, ਕਿਉਂ ਤੁਸੀਂ ਉਹੀ ਗੱਲਾਂ ਕਰਨ ਲੱਗ ਪੈਂਦੀਆਂ।
ਉਹ ਮਹਾਰਾਜ, ਉਹਨੂੰ ਇਹਨੂੰ ਛੱਡ ਦਿਆ ਕਰੋ ਕਿਸੇ ਵੇਲੇ। ਤੇ ਹੋਰ ਕਿਆ, ਜਦੋਂ ਦੇਖੋ ਫੋਨ ਲੈ ਕੇ ਬੈਠੇ ਆ।
ਅੱਛਾ, ਆਉਂਦੀ ਨੇ ਕੰਨ ਭਰ ਦਿੱਤੇ।
ਕਾਹਦੇ ਕੰਨ ਭਰਤੇ? ਕਿਹਨੇ ਭਰਤੇ ਕੰਨ?
ਲੜਦੀ ਹਟੀ ਮੇਰੇ ਨਾਲ, ਕੰਮ ਕਰ ਕੰਮ ਕਰ ਨਾ।
ਕੌਣ?
ਉਹਨੂੰ ਵੀ ਇਹੀ ਪ੍ਰੋਬਲਮ ਆ, ਜਦ ਮੈਂ ਫੋਨ ਦੇਖ ਲੈਂਦੀ ਆ, ਫੋਨ ਤੇ ਲੱਗੀ ਰਹਿੰਦੀ, ਫੋਨ ਤੇ ਲੈ। ਤੁਸੀਂ ਵੀ ਇਹੀ।
ਮੇਰੀ ਗੱਲ ਸੁਣ ਲਾ, ਹਰ ਵੇਲੇ ਕਲੇਸ਼ ਨਹੀਂ ਚੰਗਾ ਹੁੰਦਾ। ਜਦੋਂ ਇੱਕ ਘਰ ਦੇ ਵਿੱਚ ਰਹਿਣਾ ਇਕੱਠਿਆਂ ਨਹੀਂ, ਕੰਮ ਤਾਂ ਕਰਨਾ ਹੀ ਪੈਣਾ। ਉਹ ਇਕੱਲੀ ਜੇ ਮੈਂ ਵੀ ਤਾਂ ਉਹਦੇ ਨਾਲ ਜਾ ਕੇ ਕਰਾਉਣਾ ਹੀ ਆ।
ਮੇਰੇ ਤੋਂ ਨਹੀਂ ਕੰਮ ਹੁੰਦਾ।
ਉੱਥੇ ਪਸ਼ੂ ਪ- ਪੱਠੇ ਕਤਰਾ ਕੇ ਆਉਣਾ, ਹੋਰ ਪੰਜਾਹ ਕੰਮ ਉਹਦੇ ਨਾਲ ਕਰਾ ਕੇ ਆਉਣਾ। ਕੰਮ ਤਾਂ ਕਰਨੇ ਪੈਣੇ ਜਾਂ ਸਾਂਝ ਰਹਿਣਾ ਤਾਂ।
ਉਹਦੇ ਨਾਲ ਕਰਾਉਂਦੇ, ਤੁਸੀਂ ਘਰ ਵੀ ਕੰਮ ਕਰ ਲਿਆ ਕਰੋ। ਮੇਰੇ ਤੋਂ ਨਹੀਂ ਕੰਮ ਹੁੰਦਾ।
ਜਾਣੀ ਹੁਣ ਪੋਚੇ ਜਾਣੀ ਹੁਣ ਪੋਚੇ ਵੀ ਮੈਂ ਲਵਾਇਆ ਕਰਾਂ, ਫੇਰ ਤੇਰੀ ਬਹੁਤ ਇੱਜ਼ਤ ਬਣੂਗੀ, ਨਾਲੇ ਮੇਰੀ ਬਹੁਤ ਬਣੂਗੀ।
ਹਾਂ, ਪੋਚੇ ਵੀ ਲਾ ਲਿਆ ਕਰੋ, ਜਦ ਮੈਂ ਪਹਿਲਾਂ ਕਿਹਾ ਸੀ। ਆਹੋ, ਮੇਰੇ ਤੋਂ ਨਹੀਂ ਕੰਮ ਹੁੰਦਾ, ਮੈਂ ਜਦ ਪਹਿਲਾਂ ਦੱਸਿਆ।
ਅਗਲਿਆਂ ਨੇ ਕਹਿਣਾ ਸ਼ਹਿਰ 'ਚ ਵੀ ਅੱਡੇ ਕਰਦੀ ਹੋਈ ਆ, ਤਾਂ ਹੀ ਇੱਥੇ ਲੈ ਕੇ ਆ ਗਿਆ।
ਆਹੋ, ਕੋਈ ਗੱਲ ਨਹੀਂ।
ਪਤਾ ਨਹੀਂ ਤੇਰੇ ਸਾਹਮਣੇ ਕਦੋਂ ਆਣੀ। ਮੈਂ ਤਾਂ ਹੈਰਾਨ ਆ ਤੇਰੀ ਗੱਲ ਤੋਂ। ਜਦੋਂ ਤੇਰੇ ਨਾਲ ਮੱਥਾ ਮਾਰੀ ਜਾਓ, ਮੱਥਾ ਮਾਰੀ ਜਾਓ, ਤੇਰੇ ਇੱਧਰੋਂ ਕੰਨ 'ਚ ਪੈਂਦੀ ਆ, ਇੱਧਰੋਂ ਨਿਕਲ ਜਾਂਦੀ ਆ। ਮਾੜਾ ਮੋਟਾ ਆਪਣੇ ਦਿਮਾਗ ਤੋਂ ਕੰਮ ਲੈ ਲਿਆ ਕਰ।
ਮੇਰੇ ਤੋਂ ਨਹੀਂ ਟੱਬਰ ਦੀਆਂ ਪੱਕਦੀਆਂ, ਜੁਦਾ ਹੋ ਜਾਓ, ਆਪਣੀਆਂ ਬਣਾ ਲਿਆ ਕਰਾਂਗੇ।
ਆਹੀ ਹਾਲ ਤੇਰਾ ਸ਼ਹਿਰ ਸੀ, ਉੱਥੇ ਤਾਂ ਮੈਂ ਢਾਬੇ ਤੋਂ ਲੈ ਕੇ ਸਾਲ ਲਊਂਗਾ ਲੈਂਦਾ ਸੀ, ਇੱਥੇ ਕਿਹੜੇ ਢਾਬੇ ਤੋਂ ਲੈ ਕੇ ਆਉਂਗਾ ਮੈਂ ਰੋਟੀਆਂ?
ਮੈਨੂੰ ਨਹੀਂ ਪਤਾ ਹੈਗਾ, ਜਦੋਂ ਦੇਖੋ ਮੇਰੇ ਤੇ ਹੁਕਮ ਚਲਾਉਂਦੀ ਰਹਿੰਦੀ, ਕੁਲਵੰਤ ਆਹ ਕਰ ਲੈ, ਕੁਲਵੰਤ ਉਹ ਕਰ ਲੈ।
ਵੀ ਜੇ ਤੇ ਸਾਂਝੇ ਰਹਿਣਾ ਤਾਂ ਮੈਨੂੰ ਕਹਿਣਾ ਹੀ ਅਗਲੀ ਨੇ। ਜੇ ਚਾਰ ਕੰਮ ਉਹ ਕਰਦੀ ਆ, ਦੋ ਤਾਂ ਤੂੰ ਕਰ ਲਿਆ ਕਰ ਉੱਠ ਕੇ।
ਮੈਂ ਮੈਂ ਮੈਨੂੰ ਕੰਮ ਮੇਰੇ ਤੋਂ ਨਹੀਂ ਕੰਮ ਕਰ ਹੁੰਦਾ ਹੈਗਾ, ਜੁਦਾ ਹੋ ਜਾਓ,
ਉਹਨੇ ਮੈਨੂੰ ਕੀ ਦੱਸਣਾ, ਮੈਨੂੰ ਕਿਹੜਾ ਦੀਦਾ ਨਹੀਂ।
ਹੋ ਜਾਓ ਜੁਦਾ ਫਿਰ ਕਰ ਲਓ।
ਕੋਈ ਓਏ ਜੋਦੇ ਹੋ ਜਾਓ, ਜੋਦੇ ਹੋ ਜਾਓ, ਜੋਦਾ ਪਤਾ ਨਹੀਂ ਇੱਥੇ ਕਿਹੜੀਆਂ ਬਿਲਡਿੰਗਾਂ ਜਿਹੜੀਆਂ ਵੰਡਣੀਆਂ ਆ।
ਹਾਂ,
ਦੋ ਕਮਰੇ ਆ, ਦੋਵਾਂ ਭਰਾਵਾਂ ਕੋਲ ਇੱਕ ਇੱਕ ਆਉਂਦਾ। ਮੈਂ ਤਾਂ ਇੱਥੇ ਆਈ ਦਾ ਰਲ ਮਿਲ ਕੇ ਰੋਜ਼ ਭਰਾ ਕੰਮ ਕਰਾਂਗੇ, ਕੋਈ ਚੱਜ ਦਾ ਮਕਾਨ ਬਣਾ ਲਵਾਂਗੇ, ਕੋਈ ਚੱਜ ਦਾ ਮਕਾਨ ਬਣਾ ਲਵਾਂਗੇ।
ਮੈਨੂੰ ਨਹੀਂ ਪਤਾ ਹੈਗਾ, ਮੇਰੇ ਤੋਂ ਨਹੀਂ ਕੰਮ ਹੁੰਦਾ।
ਪਤਾ ਨਹੀਂ ਤੇਰੇ ਦਿਮਾਗ ਤੇ ਕਦੋਂ ਕੰਮ ਕਰਨਾ ਤੇਰੇ ਦਿਮਾਗ।
ਬੋਲਦੇ ਰਹਿੰਦੇ ਆ। ਮੇਰੇ ਤੋਂ ਨਹੀਂ ਕਰ ਹੁੰਦਾ, ਜਦ ਦੇਖੋ ਆਰਡਰ ਮਾਰਦੀ ਰਹਿੰਦੀ ਆ, ਆਹ ਕਰ ਲਾ, ਉਹ ਕਰ ਲਾ। ਟੱਬਰ ਸਾਰੇ ਦਾ ਦੇਖੋ, ਮੈਨੂੰ ਪਤਾ ਹੈਗਾ।
ਆਹ ਦੇਖ ਲਓ ਕਿੱਦਾਂ ਬੋਲਦੀ ਆ ਉਹਨੂੰ, ਕਿੱਦਾਂ ਲੜਦੀ ਆ ਉਹਦੇ ਨਾਲ।
ਉਹ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਸਮਝਾਉਣੇ ਉਹ ਵੀ ਸਮਝਾਉਂਦਾ ਹੀ ਆ, ਭਾਜੀ ਨੇ ਸਮਝਾਇਆ ਹੀ ਉਹਨੂੰ ਛੋਟੇ ਨੇ ਵੀ ਤੂੰ ਭਾਈ ਸਮਝ।
ਹੂੰ, ਆਹੋ।
ਮੈਂ ਵੀ ਤੈਨੂੰ ਇਸੇ ਕਰਕੇ ਕਹਿੰਦਾ ਸਮਝ ਆ। ਉਹ ਜੋ ਕਹਿੰਦਾ ਸਹੀ ਆ, ਉਹ ਕਹਿੰਦਾ ਵੀ ਸਾਡਾ ਕੁਝ ਬਣ ਜਾਊਗਾ। ਆ ਦੋ ਕਮਰਿਆਂ 'ਚ ਕੀ ਆਉਣਾ, ਵੀ ਰਲ ਕੇ ਅਸੀਂ ਕੰਮ ਕਰਾਂਗੇ ਤਾਂ ਕੋ ਬਾਹਰ ਜਗ੍ਹਾ ਲੈ ਕੇ ਬਣਾ ਲਵਾਂਗੇ।
ਉਹ ਤਾਂ ਮੈਂ ਜ ਮੰਨਦੀ ਇਸ ਗੱਲ ਨੂੰ, ਉਹ ਨਹੀਂ ਨਾ ਮੰਨਦੀ। ਅਸੀਂ ਕਿਹੜਾ ਕਹਿੰਦੇ ਵੀ ਅਸੀਂ ਅੱਡ ਹੋਣਾ, ਜੁਦੇ ਹੋਣਾ ਆ। ਉਹ ਚਾਹੁੰਦੀ ਆ ਵੀ ਅਸੀਂ ਜੁਦੇ ਹੋ ਜਾਈਏ, ਕੰਮ ਨਹੀਂ ਕਰਦੀ ਕਰਦੀ।
ਨਹੀਂ ਨਹੀਂ, ਕੋਈ ਨਹੀਂ, ਸਮਝਾਉਣੇ ਉਹਨੂੰ, ਉਹਨੂੰ ਵੀ ਸਮਝਾਉਣਾ।
ਮੈਂ ਤਾਂ ਕਹਿੰਦੀ ਨਹੀਂ ਹੈਗੀ, ਮਾੜਾ ਮੋਟਾ ਮੈਂ ਕਹਿ ਦਿੰਦੀ ਵੀ ਚੱਲ ਤੂੰ ਮਾੜਾ ਮੋਟਾ ਕਰ ਲਿਆ ਕਰ ਉੱਠ ਕੇ ਹੈ ਨਾ ਕੰਮ, ਬਾਕੀ ਤਾਂ ਮੈਂ ਕਰ ਹੀ ਲੈਂਦੀ ਹਾਂ।
ਮੇਰੀ ਗੱਲ ਸੁਣ ਲਾ ਅਮਰਜੀਤ, ਸ਼ਹਿਰ ਦਾ ਮਾਹੌਲ ਹੋਰ ਹਿਸਾਬ ਦਾ ਆ, ਪਿੰਡ ਦਾ ਹੈਗਾ ਹੋਰ ਹਿਸਾਬ ਦਾ।
ਹੂੰ। ਆਹੋ, ਇਹ ਤਾਂ ਹੈਗੀ ਗੱਲ। ਹੂੰ।
ਸ਼ਹਿਰਾਂ ਦੇ ਵਿੱਚ ਤਾਂ ਇੱਕ ਦੂਜੇ ਨੂੰ ਚਾਹ ਨਹੀਂ ਪੁੱਛਦੇ ਹੈਗੇ, ਕੋਲ ਬੈਠ ਕੇ ਚਾਹ ਪੀ ਲੈਂਦੇ ਆ।
ਸਹੀ ਗੱਲ ਆ। ਅਸੀਂ ਤਾਂ ਕਿਸੇ ਨੂੰ ਕੋਈ ਆ ਜਾਵੇ ਤਾਂ ਆਂਢੀ ਗੁਆਂਢੀ, ਉਹਨਾਂ ਨੂੰ ਵੀ ਨੀ ਚਾਹ ਤੋਂ ਬਗੈਰ ਜਾਣ ਦੇਈਦਾ ਹੈਗਾ।
ਹਾਂ, ਮੈਂ ਇਹੀ ਕਹਿੰਦਾ ਵੀ ਉਹ ਭਾਜੀ ਨੂੰ ਵੀ ਹੁਣ ਪਤਾ ਆ ਵੀ ਆਪਾਂ ਰਲ ਕੇ ਦੋਨਾਂ ਨੇ ਕਰਨਾ ਕੰਮ, ਕੰਮ ਕਰਕੇ ਬਣਾਵਾਂਗੇ।
ਹੂੰ।
ਉਹਨੂੰ ਸਾਰੀ ਗੱਲ ਦਾ ਪਤਾ, ਨਾਲ ਕੰਮ ਕਰਾ ਕੇ ਆਉਂਦਾ ਆ, ਪੱਠੇ ਪਾਉਂਦੇ ਆ ਉਹਨੂੰ।
ਇਹ ਤਾਂ ਜੇ ਮੈਂ ਘਰ ਨਾ ਹੋਵਾਂ, ਪਸ਼ੂਆਂ ਵੱਲ ਗਈ ਹੋਵਾਂ, ਕੋਈ ਆ ਜਾਵੇ, ਕਿਸੇ ਨੂੰ ਚਾਹ ਦਾ ਕੱਪ ਨਹੀਂ ਬਣਾ ਕੇ ਦਿੰਦੀ ਹੈਗੀ। ਉੱਦਾਂ ਹੀ ਅਗਲਾ ਚੱਲ ਜਾਂਦਾ ਉੱਠ।
ਉਹ ਇਹੀ ਗੱਲ ਹੁੰਦੀ ਆ ਸ਼ਹਿਰੀਆਂ ਦੀ, ਸ਼ਹਿਰੀ ਇਸੇ ਗੱਲੋਂ ਤਾਂ ਕੱਚੇ ਹੁੰਦੇ ਆ ਇਸੇ।
ਹੂੰ।
ਮੈਂ ਤੈਨੂੰ ਹੋਰ ਕਹਿੰਦਾ ਆ ਵੀ ਤੂੰ ਇਹਨੂੰ ਨਾ ਤਰੀਕੇ ਨਾਲ ਸਮਝਾ।
ਹੂੰ। ਨਹੀਂ, ਉਹਨੂੰ ਮੈਂ ਕਹਿੰਦੀ ਤਾਂ ਪਿਆਰ ਦੇ ਨਾਲ ਹੀ ਸਮਝਾਉਂਦੀ, ਮੈਂ ਕਿਹੜਾ ਉਹਨਾਂ ਨਾਲ ਲੜਦੀ ਆ, ਨਾ ਮੈਂ ਉਹਨੂੰ ਗੁੱਸੇ ਨਾਲ ਕਹਿੰਦੀ। ਮੈਂ ਤਾਂ ਉਹਨੂੰ ਏਦਾਂ ਹੀ ਕਹਿੰਦੀ ਹੁੰਦੀ, ਕੁਲਵੰਤ ਭੈਣ, ਵੀ ਆਹ ਮੈਂ ਕੰਮ ਕਰ ਲਿਆ, ਵੀ ਆਹ ਥੋੜ੍ਹਾ ਜਿਹਾ ਤੂੰ ਕਰ ਲਾ।
ਹਾਂ, ਬਸ ਤਰੀਕੇ ਨਾਲ ਸਮਝਾ ਕੇ ਨਾ ਉਹਨੂੰ ਭੈਣ ਦੀਦੀ ਕਹਿ ਕੇ ਉਹਨੂੰ ਕੰਮ 'ਤੇ ਲਾ ਲਿਆ ਕਰ, ਨਾਲ ਕੰਮ ਕਰਕੇ ਕਦੇ ਕੁਛ ਬਣਨਾ।
ਜਦੋਂ ਦੇਖ ਲਓ।
ਇੱਦਾਂ ਜੇ ਤੂੰ ਵੀ ਲੱਗ ਪਏ ਇੱਦਾਂ ਮੈਨੂੰ ਆ ਕੇ ਮਾੜੀ ਮਾੜੀ ਗੱਲ ਦੱਸਣ ਜਿੱਦਾਂ ਉਹ ਦੱਸਦੀ ਆ, ਇਹਦਾ ਆਪੇ ਘਰ ਟੁੱਟਣਾ, ਫਿਰ ਨਾ ਉਹਨਾਂ ਦਾ ਕੁਛ ਬਣਨਾ ਨਾ ਸਾਡਾ ਬਣਨਾ।
ਨਹੀਂ ਮੈਂ ਨਹੀਂ, ਮੈਂ ਤਾਂ ਤੁਹਾਨੂੰ ਉੱਦਾਂ ਕਰਦੀ ਸੀਗੀ, ਮੈਂ ਕਿਹਾ ਮੈਨੂੰ ਤਾਂ ਕੰਮ ਦਾ ਹੀ ਨਹੀਂ, ਮੈਂ ਤਾਂ ਕਰੇ ਲੈਂਦੀ ਆ ਸਾਰਾ।
ਚੱਲ ਕੋਈ ਨਹੀਂ, ਤੂੰ ਕਰ, ਕੋਈ ਗੱਲ ਨਹੀਂ, ਚੱਲ ਰੋਟੀ ਰੂਟੀ ਬਣਾ, ਮੈਂ ਚੱਲਾਂ ਜਾਵਾਂ ਕੰਮ 'ਤੇ।
ਚਲੋ ਠੀਕ ਆ, ਮੈਂ ਬਣਾ ਲੂੰ।
ਹਾਂ ਠੀਕ ਆ।
ਕੀ ਕਰੀਏ ਯਾਰ, ਸਾਨੂੰ ਪਰੇਸ਼ਾਨ ਕੀਤਾ ਹੋਇਆ ਜਨਾਨੀ ਨੇ। ਉਹ ਵੀ ਕਹਿੰਦਾ ਕੋਈ ਦੂਜੀ ਕਰਕੇ ਦੇਖ ਹੀ ਲੈਂਦੇ ਹਾਂ, ਸ਼ਾਇਦ ਤਾਂ ਹੀ ਆ ਜਾਵੇ ਕੰਮ। ਕੀ ਕਰਨਾ
ਵੀਰੇ ਕਿੱਦਾਂ, ਕੀ ਸੋਚਦਾ?
ਕਿੱਦਾਂ ਆ ਜਾ। ਠੀਕ ਆ, ਕੁਛ ਨਹੀਂ, ਬਸ ਸੋਚਣਾ ਕੀ ਆ, ਬਹਿ ਜਾ। ਮੈਂ ਕੀ ਸੋਚਣਾ, ਮੈਂ ਤਾਂ ਯਾਰ ਤੰਗ ਆਇਆ ਪਿਆ ਰੋਜ਼ ਰੋਜ਼ ਕਲੇਸ਼ ਤੋਂ। ਆ ਹੁਣ ਅੱਜ ਫੇਰ ਮੇਰਾ ਖਿਆਲ ਆ ਵੀ ਭਰਜਾਈ ਨੇ ਕਿਹਾ ਹੋਣਾ ਕੰਮ ਕਰਨ ਨੂੰ, ਫੇਰ ਲੜ ਪਈ, ਫੇਰ ਫੋਨ ਲਾ ਕੇ ਮੈਂ ਕਿਹਾ ਵੀ ਫੋਨ ਹੀ ਲੈ ਕੇ ਬੈਠੀ ਰਹਿੰਦੀ ਆ, ਬਸ ਜੁਦਾ ਹੋ ਜਾ, ਜੁਦਾ ਹੋ ਜਾ।
ਦੱਸਦੀ ਸੀ ਮੈਨੂੰ।
ਕਿਆ ਕਰੀਏ ਯਾਰ, ਮੈਨੂੰ ਤਾਂ ਪਤਾ ਨਹੀਂ, ਸਮਝੋ ਬਾਹਰ ਆ ਮੇਰੇ ਤਾਂ ਕੰਮ। ਕਿੰਨਾ ਕੁ ਬੰਦਾ ਮੱਥਾ ਮਾਰ ਲਵੇ ਰੋਜ਼। ਜੁਦਾ ਹੋ ਗਿਆ, ਜੁਦਾ ਹੋ ਕੇ ਬਿਮਾਰ, ਉਹਨੇ ਰੋਟੀਆਂ ਪਕਾਉਣੀਆਂ।
ਚੱਲ ਦੇਖ, ਚੱਲ ਦੇਖ ਲਾ, ਜੇ ਜਦੋਂ ਹੁਣ ਇਹਨੂੰ ਕਹਿੰਦੀ ਤਾਂ ਦੇਖ ਲਾ, ਜੁਦਾ ਹੋ ਕੇ ਦੇਖ ਲਾ।
ਮੈਂ ਤਾਂ ਆਪ ਮੈਂ ਤੇਰੇ ਨਾਲ ਸੋ- ਗੱਲ ਕਰਨ ਨੂੰ ਸੋਚਦਾ ਸੀ, ਮੈਂ ਕਿਹਾ ਇੱਕ ਵਾਰੀ ਜੁਦੀ ਕਰਕੇ ਦੇਖ ਹੀ ਲੈਂਦੇ ਹਾਂ, ਸ਼ਾਇਦ ਫੇਰ ਹੀ ਗੱਲ ਬਣ ਜਾਏ, ਦਿਮਾਗ ਕੰਮ ਕਰਨ ਲੱਗ ਪਵੇ।
ਪਰ ਮੈਂ ਤਾਂ ਚਾਹੁੰਦਾ ਨਹੀਂ ਸੀਗਾ, ਮੈਂ ਤਾਂ ਇਹਨੂੰ ਸਵੇਰੇ ਡੱਕਿਆ, ਮੈਂ ਕਿਹਾ ਵੀ ਤੈਂ ਉਹਨੂੰ ਪਿਆਰ ਨਾਲ ਜਿੱਦਾਂ ਵੀ ਹੁੰਦਾ ਕੰਮ ਕਰ ਲਾ ਕਰਾ ਲਿਆ ਕਰ, ਲੜਾਈ ਝਗੜਾ ਨਹੀਂ ਕਰਨਾ ਹੈਗਾ।
ਤੇ ਉਦੋਂ ਵੀ ਕਹਿੰਦੀ ਸੀ ਵੀ ਜਦੋਂ ਆਉਣਾ ਜਦੋਂ ਆਉਣਾ। ਮੈਂ ਸੁਣ ਲਈ ਸੀ ਗੱਲ ਤੁਹਾਡੀ।
ਮੈਂ ਤਾਂ ਉਹਨੂੰ ਆਪ ਕਿਹਾ ਵੀ ਮੈਂ ਕਿਹਾ ਚੱਲ ਜੇ ਚਾਰ ਕੰਮ ਉਹ ਕਰਦੀ, ਤੂੰ ਦੋ ਕਰਾ ਲਿਆ ਕਰ। ਅਸਲ ਵਿੱਚ ਪਤਾ ਗੱਲ ਕੀ ਹੈ, ਮੈਂ ਤਾਂ ਯਾਰ ਸ਼ਹਿਰ 'ਚ ਵਿਆਹ ਕਰਾ ਕੇ ਫਸ ਗਿਆ।
ਹੂੰ
ਸ਼ਹਿਰ ਦੇ ਬੰਦੇ ਨੂੰ ਪਿੰਡ ਦੇ ਨੂੰ ਪਿੰਡ 'ਚ ਕਰਾਉਣਾ ਚਾਹੀਦਾ। ਜੇ ਸ਼ਹਿਰ ਦੀ ਹੋਵੇ ਜਾਂ ਫਿਰ ਕੋਈ ਚੱਜ ਦਾ ਕੰਮ ਘਰ ਹੋਵੇ। ਉਹ ਸ਼ਹਿਰ ਨਾ ਜਿੱਦਾਂ ਕਿਸੇ ਨੂੰ ਨਾ ਚਾਹ ਪੁੱਛਣੀ ਨਾ ਪਾਣੀ, ਸਾਰੀ ਦਿਹਾੜੀ ਟੀ ਵੀ 'ਤੇ ਉਹੀ ਆਦਤਾਂ ਇੱਥੇ।
ਉਹੀ ਆਦਤ ਬਣੀ ਆ ਵੀਰੇ ਉਹਦੀ, ਉਹ ਤੋਂ ਬਣੀ।
ਰਾਤ ਨੂੰ ਪਹਿਲਾਂ ਮਾਂ ਨੇ ਨਹੀਂ ਨਾ ਸਮਝਾਇਆ, ਮਾਂ ਪਿਓ ਸਮਝਾਉਣ ਵੀ ਇਹ ਜੇ ਵਿਆਹ ਕਰਾਉਣਾ ਤਾਂ ਸਾਰਾ ਕੁਝ ਕਰਨਾ ਪੈਣਾ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨੀ।
ਚੱਲ ਮੈਂ ਤਾਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਤੂੰ ਗੋਹਾ ਨਾ ਚੱਕਣ ਜਾਇਆ ਕਰ, ਘਰ ਘਰ ਦਾ ਕੰਮ ਤਾਂ ਕਰ।
ਅਨਾਜ ਅੱਗੇ ਕਰ ਲਿਆ ਕਰੂਗੀ, ਘਰ ਦਾ ਕੰਮ ਕਰੇ ਆ, ਘਰ ਦਾ ਕੰਮ ਤਾਂ ਕਰੇ, ਘਰ ਦਾ ਵੀ ਨਹੀਂ ਕਰਦੀ।
ਬਸ ਮੈਂ ਤਾਂ ਜੁਦੀ ਹੋਣਾ, ਮੈਂ ਨੌਕਰੀ ਲੱਗੀ, ਮੈਂ ਜੁਦੀ ਹੋਣਾ। ਮੈਂ ਤਾਂ ਆਪ ਕਹਿੰਦਾ ਇੱਕ ਵਾਰੀ ਜੁਦੇ ਹੋ ਕੇ ਦੇਖ ਹੀ ਲੈਂਦੇ ਹਾਂ, ਦੇਖ ਲੈਂਦੇ ਇਹ ਵੀ ਨਜ਼ਾਰਾ।
ਦੇਖ ਲਾ, ਕੋਈ ਗੱਲ ਨਹੀਂ ਵੀਰੇ, ਦੇਖ ਲਾ, ਦੇਖ ਲਾ ਜੋ ਤੈਨੂੰ ਚਾਹੀਦਾ ਲੈ ਲਾ ਬਾਕੀ।
ਉਹ ਮੈਂ ਨਾ ਉੱਥੇ ਕੀ ਵੰਡਿਆ, ਚਾਰ ਖਾਣਵਾ ਕਿਆ ਵੰਡਣਾ ਇਹਦੇ 'ਚ ਦੱਸ ਕੀ ਵੰਡਣਾ।
ਆਹੋ ਕੋਈ ਨਹੀਂ, ਮੈਂ ਤਾਂ ਕਹਿੰਦਾ ਸੀਗਾ ਜੇ ਰਲ ਕੇ ਕੰਮ ਕਰਾਂਗੇ ਤਾਂ ਦੋ ਖਾਣ ਮਿਲ।
ਹਾਂ, ਉਹ ਕੋਸ਼ਿਸ਼ ਤਾਂ ਆਪਾਂ ਕਰਦੇ ਹਾਂ, ਆਪਣੀ ਕੋਸ਼ਿਸ਼ ਨੂੰ ਕੀ ਕਰਾਂਗੇ। ਚੱਲ ਕੋਈ ਨਹੀਂ, ਮੈਂ ਕਹਿੰਦਾ ਇੱਕ ਵਾਰੀ ਕਰਕੇ ਦੇਖ ਲਈਏ।
ਚੱਲ ਦੇਖ ਲੈ ਵੀਰੇ, ਕੋਈ ਨਹੀਂ, ਕਰ ਲਓ।
ਹੋਰ ਹੋਰ ਕਿਆ, ਚੱਲ ਦੇਖਦੇ ਹਾਂ।
ਹਾਂ ਚੱਲ ਠੀਕ ਆ ਫਿਰ, ਰੋਟੀ ਪਾਣੀ ਖਾ ਕੇ।
ਹੋਰ ਮੈਂ ਜਾਣਾ ਕੰਮ ਤੇ, ਕਿੱਦਾਂ ਹੁਣ ਰੋਟੀ ਫਿਰ ਬਣਾਵਾਂ? ਚੱਲ ਮੈਂ ਬਣਾ ਤਾਂ ਲੈਣਾ, ਮੈਂ ਕੰਮ ਤੇ।
ਏਦਾਂ ਕਰੋ, ਮੈਂ ਵੇਲ ਦਿੰਨੀ ਆ ਔਖੇ ਸੌਖੇ, ਰਾੜ ਲਓ ਰੋਟੀ ਤੁਸੀਂ।
ਚੱਲ ਮੈਂ ਸਬਜ਼ੀ ਨੂੰ ਤੜਕਾ ਲਾਉਣਾ ਨਾਲੇ ਮੈਂ, ਤੂੰ ਵੇਲ ਦੇ, ਚੱਲ ਇਹ ਵੀ ਸਹੀ ਆ।
ਹਾਂ, ਮੈਂ ਵੇਲ ਦਿੰਨੀ ਆ, ਕੋਈ ਨੀ, ਮੈਨੂੰ ਫੜਾ ਦੋ, ਮੈਂ ਵੇਲ ਦਿੰਨੀ ਹਾਂ।
ਚੱਲ ਵੇਲ ਦੇ, ਚੱਲ ਵੇਲ ਕੋਈ ਜਾਂ ਸਬਜ਼ੀ ਥੱਲੇ ਲੱਗ ਜਾਣੀ ਆ।
ਫੇਰ ਅਮਰਜੀਤ,
ਆਹੋ।
ਹੁਣ ਤਾਂ ਚਾਰ ਮਹੀਨੇ ਹੋ ਗਏ, ਆਪ ਹੀ ਬਣਾ ਬਣਾ ਖਾਊਗਾ।
ਹੋਰ ਕੀ, ਦੇਖ ਲਾ ਹੁਣ ਉਹਨੂੰ ਲਾਇਆ ਕੰਮ ਵਿਚਾਰੇ ਨੂੰ, ਬਾਹਰ ਵੀ ਕੰਮ ਕਰਕੇ ਆਉਂਦਾ ਤਾਂ ਘਰੇ ਵੀ ਹੁਣ ਇਹਨੂੰ ਪਕਾ ਪਕਾ ਕੇ ਖਿਲਾਉਂਦਾ ਰੋਟੀ।
ਵੇਖ ਲਾ ਕਿੰਨਾ ਔਖਾ ਆ, ਹੈਂ।
ਹੋਰ ਕੀ।
ਦੱਸ,
ਉਹ ਉਹ ਹੁਣ ਵਿਚਾਰਾ ਕੀ ਕਰੇ,
ਫਸਿਆ ਪਿਆ ਆ ਉਹ ਵੀ।
ਫਸਿਆ ਆ, ਹੁਣ ਉਹਨੇ ਤਾਂ ਕਰਨਾ ਹੀ ਆ, ਪਕਾ ਕੇ ਖਿਲਾਣੀ ਹੀ ਆ ਹੁਣ ਜੇ ਲੰਮੀ ਪਈ ਆ ਉਹ ਬਿਮਾਰ ਹੋਈ ਆ।
ਪਰ ਇੱਕ ਗੱਲ ਆ, ਉਹਨੇ ਵੀ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਭਾਈ ਸਾਨੂੰ ਬਣਾ ਦਿਓ ਦੋ ਚਾਰ ਰੋਟੀਆਂ, ਉਹਨੇ ਵੀ ਨਹੀਂ ਕਿਹਾ ਇੱਕ ਵਾਰੀ।
ਨਹੀਂ ਉੱਦਾਂ ਤਾਂ ਮੈਂ ਇੱਕ ਦੋ ਵਾਰੀ ਤਾਂ ਦੇ ਆਈ ਆ, ਬਣਾਇਆ ਹੀ ਆ।
ਅੱਛਾ
ਆਹੋ, ਹੁਣ ਤਾਂ ਜਦੋਂ ਮੈਂ ਜਾਂਦੀ ਆ, ਹੁਣ ਤਾਂ ਢੈਲੀ ਹੋਈ ਅੱਗੇ ਨਾਲ, ਮੈਨੂੰ ਕਹਿੰਦੀ ਆ ਦੀਦੀ ਬਹਿ ਜਾਓ, ਆ ਜਾਓ।
ਅੱਛਾ, ਚੱਲਦੇ ਫਿਰ ਆਪਾਂ, ਚੱਲ ਕੇ ਮਿਲੇ ਉਹਨਾਂ ਦੇਖ ਆਉਣਾ, ਮੈਂ ਵੀ ਦੇਖ ਆਉਣਾ, ਖਬਰ ਲੈ ਆਉਣਾ ਜਾ ਕੇ ਹੈਂ।
ਆਹੋ ਹੂੰ। ਆਹੋ ਠੀਕ ਆ।
ਹਾਂ ਜੇ ਮਾੜੀ ਆ ਤਾਂ ਨਾ ਉਹਨੂੰ ਕਹਿਣਾ ਦਵਾ ਦੱਪਾ ਜੇ ਕਿਤੋਂ ਲਿਆਉਣਾ ਤੇ ਨਾਲ ਜਾ ਕੇ ਲਿਆਉਣੇ ਆ।
ਆਹੋ।
ਚੱਲ ਠੀਕ ਆ, ਚੱਲਦੇ ਆ, ਚੱਲੀਏ ਚੱਲ।
ਚਲੋ।
ਬਣ ਗਈਆਂ ਰੋਟੀਆਂ?
ਰੋਟੀਆਂ ਬਣ ਗਈਆਂ।
ਆ ਵੀ ਚੱਕ ਲਓ।
ਹਾਏ,
ਤੂੰ ਰੋਟੀ ਹੁਣ ਖਾਣੀ ਕਿ ਠਹਿਰ ਕੇ ਖਾਣੀ ਹੈ?
ਮੈਂ ਠਹਿਰ ਕੇ ਖਾਊਂਗੀ ਹਜੇ।
ਦੇਖ ਲਾ, ਕੜ ਛੱਡੀ, ਉਹ ਵੀ ਟੈਸਟ ਕਰਾਉਣ ਫੇਰ ਉਹੀ ਗਈ ਤੇਰੇ ਨਾਲ, ਤੇਰੇ ਟੈਸਟ ਕਰਾ ਕੇ ਆਈ ਹੈਂ। ਵੇਲੇ ਕੁ ਵੇਲੇ ਰੋਟੀਆਂ ਵੀ ਪਕਾ ਕੇ ਅਮ, ਜਾਂਦੀ ਰਹੀ ਆ। ਤੇ ਆਪਣਾ ਹੋਵੇ ਤਾਂ ਦੁੱਖ ਦਰਦ ਵਿੱਚ ਖੜਦਾ, ਜੇ ਹੁਣ ਉਹ ਤੈਨੂੰ ਨਾਲ ਨਾਲ ਲੈ ਕੇ ਜਾਂਦੀ, ਕਿੱਦਾਂ ਜਾਂਦੀ?
ਹਾਂ ਹਾਂ, ਮੈਨੂੰ ਹੁਣ ਪਤਾ ਲੱਗ ਗਿਆ, ਮੈਨੂੰ ਸਮਝ ਲੱਗ ਗਈ। ਕਈ ਵਾਰ ਮੇਰੀ ਖਬਰ ਵੀ ਲੈ ਗਈ ਆ ਕੇ ਪੁੱਛ ਗਈ ਆ।
ਹੁਣ ਅਮ, ਦੇਖ ਲਾ, ਫੇਰ ਵੀ ਉਹ ਚੰਗੀ ਵਿਚਾਰੀ ਰੋਟੀਆਂ ਵਿੱਚ ਬਣਾ ਕੇ ਜਾਂਦੀ ਰਹੀ। ਮਾੜਾ ਮੋਟਾ ਜੇ ਉਹਦੇ ਕੰਮ ਕਰਦੀ ਰਹਿੰਦੀ, ਚੁੱਲ੍ਹਾ ਜਿਹੜਾ ਸਾਂਝਾ ਰਹਿੰਦਾ ਤਾਂ ਮਾੜੀ ਗੱਲ ਸੀ। ਨਾਲੇ ਕੰਮ ਖਰਾਬ ਹੋਇਆ, ਮੈਂ ਤੇ ਘਰ ਦੀਆਂ ਰੋਟੀਆਂ ਪਕਾਉਂਦਾ ਲੇਟ ਤਾਂ ਮੈਂ ਕੰਮ ਤੋਂ ਵੀ ਅਗਲੇ ਕਹਿੰਦੇ ਸੀ ਜਾਓ ਘਰ ਨੂੰ, ਜੇ ਤੁਸੀਂ ਰੋਜ਼ ਹੀ ਲੇਟ ਆਉਣਾ, ਤੁਹਾਡੇ ਤਾਂ ਘਰ ਰੋਜ਼ ਹੀ ਬਿਮਾਰੀ ਰਹਿਣੀ। ਸਾਂਝ ਜਿਹੜਾ ਸਾਂਝ ਤਾਂ ਹੀ ਸਿਆਣੇ ਕਹਿੰਦੇ ਵੀ ਸਾਂਝ ਜਿਹੜਾ ਸਾਂਝ ਹੀ ਹੁੰਦਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਹੁਣ ਮੈਂ ਸੌਰੀ ਕਹਿ ਦਾਂਗੀ ਦੀਦੀ ਨੂੰ ਵੀ ਗਲਤੀ ਹੋ ਗਈ ਮੇਰੇ ਤੋਂ, ਪਤਾ ਲੱਗ ਗਿਆ ਮੈਨੂੰ।
ਹਾਂ ਚੱਲ, ਮੈਂ ਰੋਟੀ ਖਾ ਕੇ ਜਾਣਾ ਕੰਮ ਤੇ। ਹਾਂ।
ਦੇਖ ਲਾ ਅਮਰਜੀਤ, ਆ ਦੇਖ ਲਾ ਹੁਣ ਕਹਿੰਦੀ ਵੀ ਦੀਦੀ ਉਹਨਾਂ ਤੋਂ ਮੈਂ ਆਏ ਤਾਂ ਗਲਤੀ ਮੰਨ ਲਊ।
ਹੂੰ। ਆਹੋ।
ਗਲਤੀ ਗੁਲਤੀ ਤਾਂ ਕਾਹਦੀ, ਇਹ ਤਾਂ ਸਮਾਂ ਹੀ ਮਾੜਾ ਹੁੰਦਾ ਅਮਰਜੀਤ।
ਨਾ, ਮਾੜਾ ਟਾਈਮ ਹੀ ਹੁੰਦਾ ਆ ਮਾੜਾ ਕੋਈ ਏਦਾਂ ਦਾ ਜਿਹੜਾ ਬੰਦੇ ਦਾ ਦਿਮਾਗ ਹੁੰਦਾ।
ਦੇਖ ਲਾ ਜੇ ਉਹਨੂੰ ਵੀ ਹੁਣ ਪਤਾ ਲੱਗ ਗਿਆ ਆਪਣੇ ਆਪਣੇ ਹੁੰਦੇ ਆ।
ਸਹੀ ਗੱਲ ਆ, ਕੋਈ ਨੀ ਪੁੱਛਦਾ ਹੈਗਾ ਮਾੜੇ ਟਾਈਮ 'ਚ ਆਪਣਿਆਂ ਤੋਂ ਬਗੈਰ।
ਹਾਂ,
ਲੋਕੀ ਤਾਂ ਅਗਲੇ ਦੇਖਦੇ ਆ ਵੀ ਵਧੀਆ, ਹਾਂ ਇਹਨਾਂ ਦੇ ਲੜਾਈਆਂ ਹੁੰਦੀਆਂ ਆ, ਅਗਲੇ ਤਾਂ ਤਮਾਸ਼ਾ ਦੇਖਦੇ ਆ।
ਇਹ ਟਾਈਮ ਹੀ ਮਾੜਾ ਸੀਗਾ।
ਹਾਂ, ਸਹੀ ਗੱਲ ਆ।
ਹਾਂ, ਚੱਲ ਕੋਈ ਨਹੀਂ, ਗਲਤੀ ਗੁਲਤੀ ਕਾਹਦੀ, ਚੱਲਦੇ ਆ ਆਪਾਂ, ਚਲੇ ਚੱਲਦੇ ਆ, ਜਾ ਕੇ ਦੇਖ ਆਉਂਦੇ, ਨਾਲੇ ਮਿਲੇ ਆਉਂਦੇ ਹਨਾ।
ਆਹੋ, ਜਾ ਆਉਂਦੇ ਆ। ਹਾਂ, ਹੋਰ ਕੀ, ਉਹਨੂੰ ਵੀ ਹੁਣ ਦੇਖ ਲਾ ਕੰਮ ਤੋਂ ਵੀ ਲੇਟ ਹੋ ਜਾਂਦਾ, ਰੋਜ਼ ਹੀ ਰੋਟੀਆਂ ਬਣਾ ਕੇ ਸਾਰਾ ਕੰਮ ਕਰਦਾ ਆ, ਕਿੰਨਾ ਔਖਾ ਆ।
ਆਪੇ ਕਰਦਾ ਸਾਰਾ ਕੰਮ। ਚੱਲ ਕੋਈ ਨਹੀਂ, ਕਰਦੇ ਆ, ਫੇਰ ਹੁੰਦੇ ਆ ਇਕੱਠੇ, ਕੋਈ ਗੱਲ ਨਹੀਂ।
ਆਹੋ, ਦੇਖ ਲਓ।
ਤੂੰ ਨਾ ਕੋਈ ਵੀ ਗੱਲ ਕਰੀਂ।
ਨਹੀਂ ਨਹੀਂ, ਮੈਂ ਨਹੀਂ ਕਰਦੀ ਹੈਗੀ, ਤੁਸੀਂ ਕਰ ਲਿਓ ਆਪ ਹੀ ਗੱਲ।
ਜੋ ਕਹਿੰਦੇ ਆਹੋ। ਚੱਲ।
ਚਲੋ ਗਲਤੀ ਤਾਂ ਕੀ ਮੰਨਣੀ ਆ, ਪਰ ਜਾਣਾ ਤਾਂ ਪਊਗਾ ਹੁਣ।
ਚੱਲ ਕਿੱਦਾਂ ਵੀਰੇ, ਕਿੱਦਾਂ ਹਾਲ?
ਠੀਕ ਆ।
ਹਾਂਜੀ ਠੀਕ ਆ, ਤੁਸੀਂ ਸੁਣਾਓ?
ਬਲਵੰਤ, ਕਿੱਦਾਂ ਸਿਹਤ ਹੁਣ?
ਠੀਕ, ਹੁਣ ਤਾਂ ਅੱਗੇ ਨਾਲੋਂ ਫਰਕ ਹੈਗਾ।
ਹੁਣ ਤਾਂ ਠੀਕ ਆ, ਟੈਸਟ ਟੁਸਟ ਕਰਾਏ ਆ, ਨੋਰਮਲ ਆ ਹੁਣ ਤਾਂ, ਮਾੜਾ ਮੋਟੀ ਕਮ ਕਮਜ਼ੋਰੀ ਰਹਿ ਗਈ ਕਹਿੰਦੇ।
ਆਹੋ, ਕਮਜ਼ੋਰੀ ਹੋ ਜਾਂਦੀ ਹੈ ਨਾ, ਜ਼ਿਆਦਾ ਹੀ ਬਿਮਾਰ ਵੀ ਹੋ ਗਈ ਸੀਗੀ।
ਬਿਮਾਰੀ ਬਿਮਾਰੀ ਹੋਣ ਕਰਕੇ ਕਮਜ਼ੋਰੀ ਆਉਂਦੀ ਬੰਦੇ 'ਚ। ਹਾਂਜੀ,
ਹੋ ਜਾਣਾ ਠੀਕ ਹੁਣ, ਕੋਈ ਨੀ, ਘਬਰਾ ਨਾ ਹੁਣ ਤੂੰ।
ਹੋ ਜਾਣਾ ਠੀਕ, ਕੋਈ ਗੱਲ ਨਹੀਂ।
ਉਹ ਮੈਂ ਉਹੀ ਗੱਲਾਂ ਕਰਦਾ ਹਟਿਆ, ਮੈਂ ਕਿਹਾ ਵੀ ਦੇਖ ਲਾ ਵੀ ਤੂੰ ਆਕੜ ਨਹੀਂ ਛੱਡੀ, ਉਹ ਫੇਰ ਵੀ ਆ ਕੇ ਤੇਰੀ ਖਬਰ ਵੀ ਟੈਸਟ ਕਰਾਉਣ ਨੂੰ ਨਾਲ ਲੈ ਕੇ ਦਵਾਈਆਂ ਦਾ।
ਹਾਂਜੀ,
ਮੈਂ ਉਹ ਸਮਝਾਉਂਦਾ ਹਟਿਆ ਵੀ ਇਕੱਠ ਜਿਹੜਾ ਇਕੱਠੇ ਹੁੰਦਾ ਆ, ਜਿਹੜੀਆਂ ਸਾਂਝੇ ਚੁੱਲ੍ਹੇ ਦੀਆਂ ਚੌਂਕੇ ਦੀਆਂ ਗੱਲਾਂ ਉਹ ਸਾਂਝੀਆਂ ਹੀ ਹੁੰਦੀਆਂ।
ਲੈ ਹੋਰ ਕੀ।
ਸੱਚੀ ਗੱਲ ਆ।
ਨਹੀਂ ਕਿਹਾ ਨਾ ਮੈਂ ਵੀ, ਚਲੋ ਮੇਰੇ ਤੋਂ ਗਲਤੀ ਹੋ ਗਈ।
ਹੁਣ ਮੈਨੂੰ ਸਮਝ ਲੱਗ ਗਈ ਆ ਵੀ ਹੁਣ ਹਾਂ ਕੋਈ ਨਹੀਂ, ਮੈਂ ਨਾਲ ਸਾਰੇ ਕੰਮ ਕਰਾਇਆ ਕਰੂੰਗੀ ਤੁਹਾਡੇ ਨਾਲ।
ਉਹ ਕਹਿੰਦੀ ਸੀ ਮੈਂ ਗਲਤੀ ਮੰਨ ਕੇ ਆਣੀ ਆ।
ਨਹੀਂ ਕੋਈ ਨਹੀਂ ਕੁਲਵੰਤ, ਮੈਂ ਤਾਂ ਤੈਨੂੰ ਅੱਗੇ ਵੀ ਕਹਿੰਦੀ ਸੀ ਵੀ ਚੱਲ ਬਾਕੀ ਤਾਂ ਮੈਂ ਸਾਰਾ ਕਰ ਲੈਂਦੀ, ਮੈਂ ਮਾੜਾ ਮੋਟਾ ਤੂੰ ਕਰ ਲਿਆ ਕਰ, ਕੋਈ ਨਹੀਂ।
ਹਾਂ ਹੂੰ।
ਗਲਤੀ ਵਾਲੀ ਇਹ 'ਚ ਕਿਹੜੀ ਗੱਲ ਹੈ, ਟਾਈਮ ਹੀ ਕੋਈ ਇੱਦਾਂ ਦਾ ਹੁੰਦਾ, ਮਾੜਾ ਹੁੰਦਾ ਆ, ਗੇੜ ਲੱਗ ਜਾਂਦਾ ਸਮੇਂ ਦਾ ਕੋਈ ਨਹੀਂ।
ਰੋਟੀ ਮੈਨੂੰ ਵੀ ਨਹੀਂ ਸਵਾਦ ਲੱਗੀ, ਮੈਂ ਵੀ ਥੋੜ੍ਹੀ ਖਾ ਕੇ ਚੱਲ ਜਾਣਾ।
ਸਮਾਂ ਕਿ ਕਿੱਥੇ ਆਪਾਂ ਇਕੱਠੇ ਬੈਠ ਕੇ ਖਾਂਦੇ ਸੀਗੇ, ਕੱਲਿਆਂ ਕੱਲਿਆਂ ਨੂੰ ਚੰਗੀਆਂ ਲੱਗਦੀਆਂ ਕਿਤੇ ਰੋਟੀਆਂ।
ਹਮ ਇੱਕ ਜਗ੍ਹਾ ਬਹਿ ਕੇ ਖਾਂਦੇ ਸੀ, ਸ਼ਹਿਰ ਅੱਗੇ ਸ਼ਹਿਰ ਰਹੇ ਆ।
ਇੱਕ ਜਗ੍ਹਾ ਬੈਠ ਕੇ ਖਾਣੀ ਤਾਂ ਹੁਣ
ਸਾਂਝਾ ਚੁੱਲ੍ਹਾ ਸਾਡਾ ਚੱਲਦਾ ਸੀਗਾ ਆਪਣਾ, ਇੱਕ ਜਗ੍ਹਾ ਸਾਰਾ ਕੁਛ ਕਰਦੇ ਸੀਗੇ ਆਪਾਂ।
ਕੋਈ ਗੱਲ ਨਹੀਂ ਦੀਦੀ, ਹੁਣ ਆਪਾਂ ਇਕੱਠੇ ਹੀ ਰਹਾਂਗੇ, ਇਕੱਠੇ ਹੀ ਬਣਾਇਆ ਖਾਇਆ ਕਰਾਂਗੇ, ਇਕੱਠੇ ਹੀ ਸਭ ਕੁਝ ਕਰਾਂਗੇ ਕੰਮ, ਮੈਂ ਵੀ ਨਾਲ ਕਰਾਉਂਗੀ ਤੁਹਾਡੇ ਕੰਮ।
ਹੋਰ ਕੀ, ਸਾਨੂੰ ਤਾਂ ਆਪ ਨਹੀਂ ਸੀ ਕੁਛ ਚੰਗਾ ਲੱਗਦਾ।
ਹਾਂਜੀ।
ਇਹੀ ਤਾਂ ਸਿਆਣੇ ਕਹਿੰਦੇ ਵੀ ਜਿਹੜਾ ਸਾਂਝਾ ਚੁੱਲ੍ਹਾ ਹੁੰਦਾ ਨਾ, ਸਾਂਝ ਵਿੱਚ ਤਾਂ ਸਭ ਕੁਛ ਬਣ ਜਾਂਦਾ ਆ,
ਹੂੰ।
ਬਰਕਤ ਹੁੰਦੀ ਉਹਦੇ ਵਿੱਚ ਨਾਲੇ।
ਬਰਕਤ ਹੁੰਦੀ ਆ ਸਾਂਝ ਵਿੱਚ,
ਹੂੰ।
ਹਮ।
ਠੀਕ ਆ ਨਾ। ਤੇ ਹੁਣ ਜੇ ਤੁਸੀਂ ਮਨ ਮਿਲਾ ਲਿਆ ਤਾਂ ਹੁਣ ਤੁਸੀਂ ਬਣਾਓ ਅੱਜ ਚਾਹ
ਜਾ
ਜਿੱਦਾਂ ਕਹਿੰਦੇ ਹੁੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ।
ਪਾਣੀ, ਇਕੱਠੇ ਬੈਠ ਕੇ ਖਾਂਦੇ ਹਾਂ।
ਜਾਣੀ ਹੁਣ ਉਹ ਜਿਹੜਾ ਸਾਂਝਾ ਚੁੱਲ੍ਹਾ ਜਿਹੜਾ ਅੱਜ ਅੱਜ ਸਾਡਾ ਫੇਰ ਚੱਲ ਪਊ।
ਹਾਂਜੀ ਹਾਂਜੀ ਚੱਲ
ਹਾਂ, ਚੱਲ ਪਊ, ਚੱਲ ਪਊ, ਚਲਾਵੋ।
ਚਲੋ ਵੀ ਅੱਜ ਆਪਾਂ ਅੱਜ ਦੀ ਰੋਟੀ ਆਪਾਂ
ਜ਼ਰੂਰ।
ਸਾ ਸਾਂਝੇ ਚੁੱਲ੍ਹੇ
ਸਾਂਝੀ
ਸਾਂਝੇ ਚੁੱਲ੍ਹੇ ਤੇ ਖਾਣੀ ਆ।
'ਤੇ ਬਣਾਉਣੀ ਆ।
ਬਣਾਵਾਂਗੇ।
ਹਾਂਜੀ ਚਲੋ।
ਚਲੋ ਮੈਂ ਚਾਹ ਬਣਾਉਣਾ, ਬਹਿ ਜਾਓ।
ਹਾਂ, ਚਲੋ ਬਣਾਓ ਉੱਥੇ
ਅੱਜ ਆਇਆ ਚਾਹ ਦਾ ਤੇ ਰੋਟੀ ਦਾ ਨਜ਼ਾਰਾ ਸਾਂਝੇ ਚੁੱਲ੍ਹੇ ਤੇ ਬਣੀ ਆ।
ਨਜ਼ਾਰਾ। ਹਾਂਜੀ ਹਾਂਜੀ, ਖਾਓ ਤੁਸੀਂ। ਹਾਂ,
ਤਾਈਂ ਸਿਆਣੇ ਕਹਿੰਦੇ ਆ, ਉਹ ਸਾਂਝਾ ਚੁੱਲ੍ਹਾ ਸਾਂਝੇ ਵਿਹੜੇ, ਬਲਦਾ ਰਹੀਂ ਵੇ ਚੁੱਲ੍ਹਿਆ ਤੂੰ ਸਭਨਾਂ ਦੇ ਵਿਹੜੇ।
ਬਹਿ ਜਾ ਬਹਿ ਜਾ, ਹੋ ਗਈ ਆ। ਚੁੱਲ੍ਹਾ ਸਾਂਝੇ ਵਿਹੜੇ, ਬਲਦਾ ਰਹੀਂ ਵੇ ਚੁੱਲ੍ਹਿਆ ਸਭਨਾਂ ਦੇ, ਸਾਂਝਾ ਚੁੱਲ੍ਹਾ ਸਾਂਝੇ ਬਲਦਾ ਰਹੀਂ ਚੁੱਲ੍ਹਿਆ ਸਭਨਾਂ ਦੇ।
ਸਾਂਝਾ ਚੁੱਲ੍ਹਾ ਸਾਂਝੇ ਵਿਹੜੇ, ਬਲਦਾ ਰਹੀਂ ਵੇ ਚੁੱਲ੍ਹਿਆ ਤੂੰ ਸਭ ਦੇ। ਧੰਨਵਾਦ।